ਸਤਨਾਮ ਸ੍ਰੀ ਵਾਹਿ ਹੈ ਗੁਰੂ ਸਾਹਿਬ ਜੀ ਟੋਣੀ ਬਹਲਾ ਪੰਜਵਾਂ ਹਰ ਹਰ ਚਰਨ ਹਿਰਦੈ ਉਰ ਤਾਰੇ ਸਿਮਰ ਸੁਆਮੀ ਸਤਗੁਰ ਅਪਨਾ ਕਾਰਜ ਸਫਲ ਹਮਾਰੇ ਹਰ ਹਰ ਚਰਨ ਵਿਦੈ ਔਰ ਤਾਰੇ ਸਿਮਰ ਸੁਆਮੀ ਸਤਗੁਰ ਅਪਣਾ ਕਾਰਜ ਸਫਲ ਪਰਮੇਸ਼ਰ ਹਰ ਗੀਰਤ ਤਤ ਵਿਚਾਰੇ ਗੁਨ ਗਾਵਤ ਅਤਲ ਸੁਖ ਪਾਇਆ ਕਾਕੁਰ ਅਗਬ અપਾਰੇ ਧੋਜਨ ਪਾਰ ਬ੍ਰਹਮ ਆਪਣੇ ਕੀਨੇ ਕਿਨਕਾ ਬਾਹਰ ਕਛ ਨ ਵਿਚਾਰੇ ਨਾ ਵਰਤਨਾ ਸੁਨ ਜਪ ਜਪ ਜੀਵਾ ਹਰ ਨਾਨਕ ਕੰਠ ਬਜਾਰੇ ਜੋ ਜਨ ਪਾਰ ਬ੍ਰਹਮ ਆਪਨੇ ਕੀਨੇ ਤੇਦਕਾ ਬਾਹੁਰ ਕਛ ਨਾ ਵਿਚਾਰੇ ਨਾ ਮਰ ਤਨ ਸੁਣ ਜਪ ਚੱਪ ਜੀਵਾ ਹਰ ਨਾਨਕ ਕੱਟ ਮਜਾਰੇ ਵਾਹ ख़ाना वाहे गुरू जी की